ਗੋਇਲ ਸਾਹਿਬ, ਗਰਮੀ 'ਚ ਸਭ ਤੋਂ ਵੱਡੀ ਜਿਹੜੀ ਲੋਕਾਂ ਦੀ ਭਾਲ ਹੁੰਦੀ ਹੈ, ਜਿਹੜੇ ਤੁਹਾਨੂੰ ਸੁਣ ਕੇ ਤੇ ਥੋੜੇ ਕੌਂਸ਼ੀਅਸ ਹੋ ਜਾਂਦੇ ਆ ਵੀ ਚਲੋ ਕੋਕ ਨਹੀਂ ਪੀਣਾ ਜਾਂ ਕੋਈ ਵੀ ਡਰਿੰਕ ਨਹੀਂ ਪੀਣਾ, ਜਾਂ ਜਿਨ੍ਹਾਂ ਦੇ ਮਨ 'ਚ ਇਹ ਹੁੰਦਾ ਵੀ ਯਾਰ ਜੇ ਆਪਾਂ ਬਾਜ਼ਾਰੂ ਡਰਿੰਕ ਪੀਵਾਂਗੇ ਤਾਂ ਨੁਕਸਾਨ ਹੋ ਜਾਊਗਾ, ਉਹਨਾਂ ਲੋਕਾਂ ਦੇ ਲਈ ਸਭ ਤੋਂ ਪਹਿਲਾਂ ਇਹ ਦੱਸੋ ਤੁਸੀਂ ਵੀ ਦੇਸੀ ਡਰਿੰਕ ਕਿਹੜਾ ਜਿਹੜਾ ਘਰੇ ਸੌਖਾ ਤੇ ਸਸਤਾ ਬਣ ਜੇ?
ਦੇਖੋ, ਇਹਦੇ ਚ ਨਾ ਇੱਕ ਤਾਂ ਹੈਗਾ ਨਿੰਬੂ। ਜਿਹੜੇ ਲੋਕਾਂ ਨੂੰ ਗੋਡਿਆਂ ਮੋਢਿਆਂ ਦਾ ਦਰਦ ਰਹਿੰਦਾ ਜਾਂ ਸ਼ੂਗਰ ਵਗੈਰਾ ਹੋਈ ਹੋਈ ਹੈ, ਉਹ ਤਾਂ ਨਿੰਬੂ ਨਾ ਲੈਣ। ਜਿਹੜੇ ਤੰਦਰੁਸਤ ਲੋਕ ਆ, ਉਹ ਨਿੰਬੂ ਪੀਣ, ਨਿੰਬੂ ਦੀ ਸ਼ਿਕੰਜੀ ਪੀਣ ਔਰ ਉਹਦੇ ਵਿੱਚ ਕਾਲਾ ਮਿਰਚ, ਕਾਲੀ ਨਮਕ ਪਾ ਕੇ ਲੈਣ, ਮਿੱਠਾ ਵੀ ਪਾ ਸਕਦੇ ਆ ਜਿਨ੍ਹਾਂ ਨੂੰ ਲੋੜ ਨਹੀਂ ਹੈਗੀ ਸ਼ੂਗਰ ਸ਼ਾਗਰ। ਤਾਂ ਉਹਦਾ ਇੱਕ ਜਸਟ ਲਾਈਕ ਤੁਸੀਂ ਇਹ ਕਹਿ ਲਓ ਕਿ ਸ਼ਿਕੰਜੀ ਪੀਣ ਤੋਂ ਬਾਅਦ ਘੰਟਾ ਡੇਢ ਘੰਟਾ ਪਿਆਸ ਨਹੀਂ ਲੱਗਦੀ।
ਠੀਕ ਹੈ ਜੀ।
ਜਾਂ ਫਿਰ ਕੋਲਡ ਟੀ ਲੈ ਲੈਣ। ਬਲੈਕ ਟੀ ਨੂੰ ਕੋਲਡ ਦੇ ਰੂਪ ਚ ਲੈ ਲੈਣ ਆਈਸ ਪਾ ਕੇ। ਤਾਂ ਉਹਦੇ ਵਿੱਚ ਆਪਣੇ ਸਵਾਦ ਅਨੁਸਾਰ ਮਤਲਬ ਕਿ ਪਾ ਸਕਦੇ ਆ ਚੀਨੀ, ਗੁੜ, ਕੁਝ ਵੀ, ਪਰ ਉਹ ਚ ਦੁੱਧ ਨਹੀਂ ਪਾਣਾ। ਹਾਂ, ਤੀਸਰੀ ਚੀਜ਼ ਆ ਕੱਚੀ ਲੱਸੀ। ਦੁੱਧ ਨੂੰ ਮਤਲਬ ਪਤਲਾ ਕਰਕੇ ਉਹਦੀ ਮਤਲਬ ਛਾਛ ਦਾ ਕੱਚੀ ਲੱਸੀ ਪੀ ਲੈਣ, ਛਾਛ ਬਣਾ ਕੇ ਪੀ ਲੈਣ। ਕੱਚੀ ਲੱਸੀ ਵੀ ਗਰਮੀ ਨਹੀਂ ਲੱਗਣ ਦਿੰਦੀ, ਕਿਉਂਕਿ ਪਹਿਲਾਂ ਬਜ਼ੁਰਗ ਸਾਡੇ ਆਹੀ ਕੁਝ ਦਿੰਦੇ ਸੀ ਸਾਨੂੰ।
ਹਾਂਜੀ, ਕੱਚੀ ਲੱਸੀ।
ਕੱਚੀ ਲੱਸੀ ਬਹੁਤ ਫਾਇਦਾ।